ਆਪਣਾ ਨਾਂ ਦੱਸ ਕੇ ਕਿਹੜੇ ਪਿੰਡ ਤੇ ਕੀ ਮਾਮਲਾ ਹੋਇਆ ਤੁਹਾਡੇ ਨਾਲ ਜੀ, ਤੁਹਾਡੇ ਪਰਿਵਾਰ ਦਾ?
ਨਾਮ ਮੇਰਾ ਨਾਮ ਸ਼ਮਸ਼ੇਰ ਸਿੰਘ ਆ, ਪਿੰਡ ਖੁਆਲੀ।
ਹਾਂਜੀ, ਕੀ ਮਾਮਲਾ ਕੀ ਹੈ ਪਿੰਡ ਤੁਹਾਡੇ ਪਰਿਵਾਰ ਪਰਿਵਾਰ ਦੇ ਨਾਲ?
ਮਾਮਲਾ ਸਰ ਇਹ ਆ ਵੀ ਸਾਡਾ ਸੱਜਣ ਹੀ ਕੁਲਬੀਰ, ਉਹਦੇ ਵੱਲ ਸਾਡਾ ਆਉਣ ਜਾਣ ਸੀ, ਉਧਰ ਬੈਠੇ ਆ। ਇਹ ਬੰਦੇ ਪੰਜ ਸੱਤ ਆਏ ਆ ਦੋਹਰਾ ਆਪਣਾ ਤੇ ਸਾਡਾ ਬੇਟਾ ਬਾਹਰ ਨਿਕਲਣ ਲੱਗਾ ਹੈ ਤੇ ਇਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਬੇਟੇ ਤੇ ਗੋਲੀ ਵੱਜ ਗਈ ਆ ਤੇ ਥੱਲੇ ਵਾਲਾ ਧੜ ਜਿਹੜਾ ਹੈ ਉਹ ਰੁਕ ਗਿਆ ਹੈ। ਸਾਡਾ ਖਰਚਾ ਵੀ ਬਹੁਤ ਜ਼ਿਆਦਾ ਲੱਗ ਗਿਆ ਹੈ। ਡੇਢ ਪੌਣੇ ਦੋ ਮਹੀਨੇ ਅਸੀਂ ਹਸਪਤਾਲ ਰਹੇ ਅਮਨਦੀਪ, ਤੇ ਪੁਲਿਸ ਜਿਹੜੀ ਆ ਕੋਈ ਕਾਰਵਾਈ ਨਹੀਂ ਕਰਨ ਦੀ। ਲਾ ਲਓ ਉਲਟ ਸਾਡੇ ਤੇ ਸਾਡੇ ਬੰਦਿਆਂ ਤੇ ਦੋਹਰਾ ਆਪਣਾ ਕ੍ਰਾਸ ਪਰਚਾ ਵੀ ਕਰਤਾ ਹੈ।
ਹੂੰ। ਕਿੰਨੇ ਬੰਦੇ ਆਏ ਸੀ ਜਿਹੜੇ ਇਹਨਾਂ ਤੇ ਹਮਲਾ ਕੀਤਾ?
ਸਰ ਬੰਦੇ ਤੇ ਦਸ ਪੰਦਰਾਂ ਹੈਗੇ ਸੀ ਤੇ ਇਹ ਆ ਵੀ ਜਿਹੜੇ ਮੇਨ ਬੰਦੇ ਆ ਉਹਨਾਂ ਦਾ ਤਾਂ ਸਾਨੂੰ ਨਾਂ ਦਾ ਵੀ ਪਤਾ ਵਾ, ਕੁਝ ਉਹਨਾਂ ਨੇ ਸੱਦੇ ਸੀ ਸਾਥੀ, ਉਹਨਾਂ ਦਾ ਮੈਨੂੰ ਪਤਾ ਨਹੀਂ ਹੈ ਵੀ।
ਹਾਂਜੀ। ਕਿੰਨੇ ਕੁ ਫਾਇਰਿੰਗ ਹੋਈ?
ਫਿਰ ਸਰ ਕਾਫੀ ਚਿਰ ਚੱਲਦੀ ਰਹੀ ਹੈ ਦੋਹਰਾ ਆਪਣਾ। ਇਹਨਾਂ ਦੇ ਸਾਹਮਣੇ ਵੀਡੀਓ ਦੇ ਵਿੱਚ ਆਉਣ ਡਏ ਆ, ਪਿਸਟਲ ਵੀ ਦੋਹਰਾ ਆਪਣਾ ਹੈ, ਨਾਲ ਬਾਰਾਂ ਬੋਰ ਵੀ ਆ ਤੇ ਕਾਫੀ ਬੰਦੇ ਆ ਦੋਹਰਾ ਆਪਣਾ, ਸਿੱਧੇ ਇਹਨਾਂ ਨੇ ਫੈਲ ਮਾਰੇ ਆ ਤੇ ਸਾਡਾ ਬੱਚਾ ਜਿਹੜਾ ਹੈ ਉਹ ਮਾੜੀ ਹਾਲਤ ਦੇ ਵਿੱਚ ਆ।
ਤੇ ਕਿੰਨਾ ਸਮਾਂ ਕਿੰਨਾ ਹੋ ਗਿਆ ਗੱਲ ਨੂੰ ਤੇ ਪੁਲਿਸ ਵੱਲੋਂ ਕੀ ਹੁਣ ਤੱਕ ਕਾਰਵਾਈ ਹੋਈ ਜੀ?
ਸਰ ਤਿੰਨ ਮਹੀਨੇ ਉਹ ਚੱਲੇ ਆ, ਕੋਈ ਕਾਰਵਾਈ ਨਹੀਂ ਹੋਈ। ਪੁਲਿਸ ਕੋਲ ਵੀ ਆਪਾਂ ਜਾ ਜਾ ਕੇ ਵੇਖ ਲਿਆ ਏ ਤੇ ਬੰਦੇ ਪਿੰਡ ਹੀ ਆ ਦੋਹਰਾ ਝੋਨਾ ਵੱਢਣ ਡਏ ਆ, ਕਣਕਾਂ ਬੀਜਣ ਡਏ ਆ, ਕੋਈ ਸ਼ਰੇਆਮ ਫਿਰਨ ਡਏ ਆ, ਕੋਈ ਇੱਕ ਰੁਪਈਏ ਦੀ ਸੁਣਾਈ ਨਹੀਂ ਸਾਡੀ।
ਤੇ ਪੁਲਿਸ ਕੋਲ ਜਾਂਦੇ ਤੇ ਪੁਲਿਸ ਕੀ ਕਹਿੰਦੀ?
ਪੁਲਿਸ ਸਾਰਾ ਲਾਰਾ ਬੱਤਾ ਲਾ ਦਿੰਦੇ ਆ, ਕੋਈ ਗੱਲ ਨਹੀਂ ਅਸੀਂ ਦੋਹਰਾ ਅਰੈਸਟ ਕਰ ਦਾਂਗੇ, ਅੱਜ ਸਵੇਰੇ ਕਰਾਂਗੇ, ਪਰਸੋਂ ਕਰਾਂਗੇ, ਇੱਦਾਂ ਹੀ ਆ ਦੋਹਰਾ ਆਪਣਾ ਟਾਈਮ ਲੰਘਾ ਲਿਆ ਏ। ਤੇ ਸਰਕਾਰ ਦਾ ਦਬਾਅ ਬੜਾ ਵਾ, ਸੋਨੀਆ ਮਾਨ ਜੀ ਵੀ ਦੋਹਰਾ ਆਪਣਾ ਉੱਧਰ ਬਹੁਤ ਜ਼ਿਆਦਾ ਮਦਦ ਕਰਨ ਦੀ।
ਤੇ ਪੁਲਿਸ ਤੁਹਾਡੇ ਉੱਤੇ ਪ੍ਰੈਸ਼ਰ ਵੀ ਪਾਇਆ ਜਾ ਰਿਹਾ ਜੀ?
ਸਾਡੇ ਤੇ ਪ੍ਰੈਸ਼ਰ ਇਹੋ ਹੀ ਆ ਵੀ ਤੁਸੀਂ ਰਾਜੀਨਾਮਾ ਕਰ ਲਓ ਤੇ ਨਹੀਂ ਤੇ ਕੋਈ ਕਾਰਵਾਈ ਨਹੀਂ ਅਸੀਂ ਕਰਾਂਗੇ।
ਹੂੰ।
ਹਾਂਜੀ,
ਤੇ ਹੁਣ ਕੀ ਮੰਗ ਕਰਦੇ?
ਮੰਗ ਤੇ ਇਹੋ ਹੀ ਆ ਵੀ ਸਾਨੂੰ ਇਨਸਾਫ ਚਾਹੀਦਾ ਵੀ ਬੰਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਵੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੋਈ ਕੋਰਟ ਦੇ ਵਿੱਚ ਵੀ ਪਟੀਸ਼ਨ ਵਗੈਰਾ ਪਾਈ ਹੈ ਜੇ ਸਰਕਾਰ ਦੀ ਕਾਰਵਾਈ ਨਹੀਂ ਹੋ ਰਹੀ ਹੈ?
ਹਾਂਜੀ ਸਰ, ਪਾਈ ਹੈ, ਹਾਈ ਕੋਰਟ 'ਚ ਵੀ ਪਾਈ ਹੈ, ਪਰ ਕੋਈ ਅਜੇ ਸਰਕਾਰ ਕਾਰਵਾਈ ਹੋਈ ਨਹੀਂ।
ਪੁਲਿਸ ਕਾਰਵਾਈ ਕਰਨਾ ਨਹੀਂ ਚਾਹੁੰਦੀ?
ਸਰ ਇਹ ਤੇ ਹੁਣ ਵੇਖੋ ਵੀ ਕੀ ਕੀਤਾ, ਇਹ ਆਪਣਾ ਕੋਈ ਰਿਸ਼ਵਤ ਚੱਲਣ ਡਈ ਆ ਜਾਂ ਉਤੋਂ ਦਬਾਅ ਚੱਲਣ ਡਿਆ, ਇਹ ਤੇ ਹੁਣ ਤੁਸੀਂ ਸਿਆਣੇ ਜੋ।
ਸਾਡਾ ਬੇਟਾ ਜ਼ਿੰਦਗੀ ਦੇ ਮੌਤ ਨਾਲ ਲੜ ਰਿਹਾ ਹੈ।
ਸਰ ਬੇਟਾ ਸਾਡਾ ਕਮਾਊ ਸੀ ਤੇ ਇਸ ਟਾਈਮ ਬਹੁਤ ਮਾੜੀ ਹਾਲਤ ਹੈ, ਕੋਈ ਥੱਲੇ ਵਾਲਾ ਧੜਦੀ ਹੈ ਜੇ ਕੋਈ ਚਾਂਸ ਨਹੀਂ ਆ ਵੀ ਦੋਹਰਾ ਆਪਣਾ ਵੀ ਤੇ ਗੁਰੂ ਰਾਮਦਾਸ ਹੀ ਅਜੇ ਕਿਰਪਾ ਕਰੇ। ਹਾਂਜੀ,
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਕੋਲ ਤਾਂ ਇਹੋ ਹੀ ਮੰਗ ਕਰਨ ਡਏ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੀ ਕੋਈ ਸੁਣਾਈ ਨਹੀਂ ਹੋਣ ਦੀ ਸਾਡੀ, ਦੋਸ਼ੀ ਜਿੰਨੇ ਆ ਉਹ ਸਾਰੇ ਦੋਹਰਾ ਗ੍ਰਿਫਤਾਰ ਚਾਹੀਦੇ,
ਦੋਸ਼ੀਆਂ ਬਣਦੀ ਕਾਰਵਾਈ ਹੋਣੀ।
ਬਣਦੀ ਕਾਰਵਾਈ ਜਿਹੜੀ ਆ ਉਹ ਫੁੱਲ ਹੋਣੀ ਚਾਹੀਦੀ।
ਠੀਕ।
ਭਾਜੀ, ਆਪਣਾ ਨਾਂ ਦੱਸ ਕੇ, ਕਿਹੜੇ ਪਿੰਡ ਤੋਂ, ਕੀ ਮਾਮਲਾ ਸਾਰਾ ਜੀ?
ਮੇਰਾ ਨਾਮ ਗੁਰਪਾਲ ਸਿੰਘ ਆ, ਪਿੰਡ ਮੇਰਾ ਖੁਆਲੀ ਆ।
ਹਾਂਜੀ। ਕੀ ਮਾਮਲਾ ਕੀ ਹੈ ਸਾਰਾ ਜੀ?
ਤੇ ਮਾਮਲਾ ਇਹ ਆ ਵੀ ਇਹ ਕੁਲਬੀਰ ਸਿੰਘ ਦੇ ਘਰ ਬੈਠੇ ਸੀ ਬੰਦੇ ਸਾਡੇ, ਤੇ ਇਹਨਾਂ ਦਾ ਕੋਈ ਪਹਿਲਾਂ ਤੋਂ ਮਸਲਾ ਹੈ, ਕੋਈ ਇਹਨਾਂ ਦਾ ਕੋਈ ਝਗੜਾ ਝੁਗੜਾ ਆਪਣਾ ਹੈ, ਸਾਡੀ ਤੇ ਕੋਈ ਗੱਲ ਨਹੀਂ।
ਹੂੰ।
ਜਦੋਂ ਇਹ ਘਰੋਂ ਤੁਰੇ ਉੱਧਰ ਨੂੰ ਤੇ ਆਪਣਾ ਉਦੋਂ ਅੱਗੋਂ ਗੋਲੀਆਂ ਚੱਲੀਆਂ ਤੇ ਸਾਡੇ ਬੱਚੇ ਤੇ ਗੋਲੀ ਲੱਗ ਗਈ।
ਤੁਹਾਡੇ ਬੱਚੇ ਦਾ ਕੀ ਨਾਂ ਤੇ ਕਿੰਨਾਂ ਵੱਲੋਂ ਗੋਲੀ ਚਲਾਈ ਗਈ?
ਗੋਲੀ ਉੱਧਰ ਦਸ ਬਾਰਾਂ ਬੰਦੇ, ਇੱਕ ਰਣਜੀਤ ਸਿੰਘ ਸੀ ਤੇ ਗੁਰਲਾਲ ਸਿੰਘ ਸੀ, ਬਾਕੀ ਪੰਦਰਾਂ ਵੀਹ ਬੰਦੇ ਸੀ, ਕਿਉਂਕਿ ਸਾਨੂੰ ਇਹਨਾਂ ਬੰਦਿਆਂ ਦੇ ਸਾਰਿਆਂ ਦਾ ਪਤਾ ਨਹੀਂ।
ਤੁਹਾਡਾ ਬੇਟਾ ਕੁਲਵੀਰ ਸਿੰਘ ਉਹਨਾਂ ਦੇ ਘਰੇ ਵੈਸੇ ਹੀ ਮਿਲਣ ਗਿਆ ਸੀਗਾ ਜੀ?
ਵੈਸੇ ਬੱਚਾ ਉਧਰ ਸਾਡੇ ਅਸੀਂ ਕੰਮ ਪਿੰਡ ਕਰਦੇ ਹਾਂ, ਕਿਰਾਏ ਭਾੜੇ, ਜਿਹਨੂੰ ਮਰਜ਼ੀ ਪੁੱਛ ਲਓ, ਉੱਥੇ ਪਿੰਡ ਮਿਹਨਤ ਕਰਦੇ ਹਾਂ। ਹਾਂਜੀ ਹਾਂਜੀ।
ਤੇ ਝਗੜਾ ਜਿਹੜਾ ਸੀਗਾ ਕੁਲਵੀਰ ਸਿੰਘ ਉਹਨਾਂ ਦਾ ਸੀ?
ਝਗੜਾ ਤੇ ਕੁਲਬੀਰ ਸਿੰਘ ਹੁਣਾਂ ਦਾ ਸੀ, ਸਾਡਾ ਤੇ ਕੋਈ ਵਿੱਚ ਹੈ ਨਹੀਂ ਝਗੜਾ।
ਤੇ ਹਾਂਜੀ, ਕਿੰਨੇ ਕੁ ਬੰਦੇ ਸੀਗੇ ਜੀ ਇੱਥੇ?
ਤੇ ਬੱਚੇ ਤੇ ਗੋਲੀ ਲੱਗੀ ਆ। ਬੰਦੇ ਅਗਲੇ ਬੰਨੇ ਪੰਦਰਾਂ ਬੰਦੇ ਹੈਗੇ ਸੀ, ਪੰਦਰਾਂ ਕੁ ਬੰਦੇ।
ਹਾਂਜੀ। ਤੇ ਕੋਈ ਵੀਡੀਓ ਵਾਡੀਓ ਵੀ ਬਣੀ ਜੀ ਇਹਨਾਂ ਦੀ?
ਵੀਡੀਓ ਸਰ ਬਣੀਆਂ, ਵੀਡੀਓ ਬੜੀਆਂ ਸਾਰੀਆਂ ਅਫਸਰਾਂ ਨੂੰ ਸੈਂਡ ਕੀਤੀਆਂ ਸਾਰੀਆਂ, ਪਰ ਸਾਡੀ ਵੀਡੀਓ ਦਾ ਕੋਈ ਅਸਰ ਨਹੀਂ ਹੋਇਆ।
ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ ਹਾਂਜੀ ਕੀਤੀ ਹੈ ਜੀ।
ਹਾਂ, ਕਿੰਨਾ ਸਮਾਂ ਹੋ ਗਿਆ ਤੇ ਕੀ ਕਾਰਵਾਈ ਹੋਈ ਤੱਕ?
ਕਾਰਵਾਈ ਕੋਈ ਨਹੀਂ ਹੋਈ, ਢਾਈ ਤਿੰਨ ਮਹੀਨੇ ਹੋ ਚੱਲੇ ਜੋ, ਤੇ ਕੋਈ ਹਾਲੇ ਤੱਕ ਸਾਡਾ ਕੋਈ ਮਸਲਾ ਨਹੀਂ ਹੋਇਆ।
ਹਾਂਜੀ। ਤੁਸੀਂ ਪੁਲਿਸ ਕੋਲ ਜਾਂਦੇ ਹੋ ਤੇ ਕੀ ਕਹਿੰਦੇ?
ਜਾਂਦੇ ਹਾਂ ਪੁਲਿਸ ਕੋਲ ਜਾਂਦੇ ਹਾਂ, ਸਾਡੇ ਨਾਲ ਪ੍ਰੈਸ ਵਾਲਾ ਵੀ ਜਾਂਦਾ ਵੀਰ ਧਰਮਿੰਦਰ ਔਲਖ।
ਹੂੰ, ਅੱਛਾ ਜੀ।
ਹਾਂਜੀ ਹਾਂਜੀ।
ਤੇ ਕੀ ਕਾਰਵਾਈ ਕੀ ਹੋਈ ਅੰਦਰ, ਪੁਲਿਸ ਕੀ ਕਹਿੰਦੀ ਤੁਹਾਨੂੰ?
ਪੁਲਿਸ ਇਹੋ ਕਹਿੰਦੀ ਆ ਕੋਈ ਗੱਲ ਨਹੀਂ, ਤੁਹਾਡਾ ਫੈਸਲਾ ਕਰਾਂਗੇ, ਹੱਕ ਕਰਾਂਗੇ ਤੁਹਾਡਾ, ਪਰ ਸਾਡਾ ਕੋਈ ਹਾਲੇ ਤੱਕ ਕੋਈ ਮਸਲਾ ਨਹੀਂ ਹੋਇਆ।
ਤੇ ਹਾਲੇ ਤੱਕ ਕੋਈ ਅਰੈਸਟ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ ਜੀ?
ਕੋਈ ਗੱਲਬਾਤ ਨਹੀਂ, ਕੋਈ ਕਿਸੇ ਨੂੰ ਅਰੈਸਟ ਨਹੀਂ, ਕੋਈ ਗੱਲਬਾਤ ਨਹੀਂ। ਸਗੋਂ ਸਾਨੂੰ ਅਗਲੇ ਬੰਨੇ ਇਹੋ ਹੀ ਆ ਵੀ ਤੁਹਾਡੇ ਤੇ ਆਹ ਕਾਰਵਾਈ ਕਰਾਂਗੇ, ਇਸ ਤਰ੍ਹਾਂ ਕਰਾਂਗੇ, ਨਹੀਂ ਤੇ ਰਾਜੀਨਾਮਾ ਕਰੋ।
ਕੀ ਪ੍ਰੈਸ਼ਰ ਪਾਇਆ ਜਾ ਰਿਹਾ ਕਿਸੇ ਵੱਲੋਂ?
ਪੂਰਾ ਪ੍ਰੈਸ਼ਰ ਪਾਇਆ ਜਾਣ ਡਿਆ ਕਿ ਸਾਡੇ ਤੇ ਪੂਰਾ ਪ੍ਰੈਸ਼ਰ ਆ।
ਪ੍ਰੈ- ਕਿਸ ਚੀਜ਼ ਦਾ, ਕਿਹੜਾ ਕਿਹਨਾਂ ਵੱਲੋਂ ਪ੍ਰੈਸ਼ਰ ਪਾਇਆ ਜਾ ਰਿਹਾ ਜੀ?
ਪ੍ਰੈਸ਼ਰ ਜਿੰਨਾ ਗੋਲੀਆਂ ਚਲਾਈਆਂ ਉਹਨਾਂ ਨੇ, ਇਹ ਰਣਜੀਤ ਸਿੰਘ ਉਹਨਾਂ, ਗੁਰਲਾਲ ਸਿੰਘ ਉਹਨਾਂ, ਇਹੋ ਆਂਦੇ ਆ ਵੀ ਅਸੀਂ ਉਹ ਕਰਾਂਗੇ, ਜੇ ਕਰਾਂਗੇ, ਫਲਾਣ ਕਰਾਂਗੇ।
ਹਾਂਜੀ। ਹੁਣ ਬੰਦੇ ਕਿੱਥੇ ਆ ਜੀ? ਇਹਨਾਂ ਨੇ ਗੋਲੀਆਂ ਚਲਾਈਆਂ, ਹੁਣ ਉਹ ਬੰਦੇ ਕਿੱਥੇ ਆ ਤੇ ਕੀ ਕਰ
ਬੰਦੇ ਪਿੰਡ ਹੀ ਰਹਿਣ ਡਏ, ਬੰਦੇ ਕਿੱਥੇ ਰਹਿੰਦੇ? ਬੰਦੇ ਪਿੰਡ ਦੇ ਸ਼ਰੇਆਮ।
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ?
ਨਾ ਪੁਲਿਸ ਨੇ ਕੋਈ ਸਾਡੀ ਕੋਈ
ਕੋਈ ਪੋਲੀਟੀਕਲ ਪ੍ਰੈਸ਼ਰ ਆ?
ਉਹ ਤੇ ਹੁਣ ਸੁਣਿਆ ਮਾਨ ਦਾ ਵੀ ਕਹਿੰਦੇ ਆ ਵੀ ਸੁਣਿਆ ਵੀ ਉਹਨਾਂ ਦਾ ਵਿੱਚ ਹੈਗਾ।
ਤੇ ਹੁਣ ਕੀ ਮੰਗ ਕੀ ਕਰਦੇ?
ਮੰਗ ਤੇ ਅਸੀਂ ਕਰਦੇ ਆ ਵੀ ਬੰਦੇ ਅਰੈਸਟ ਹੋਣੇ ਚਾਹੀਦੇ ਆ,
ਹਾਂ, ਤੇ ਪੁਲਿਸ ਵੱਲੋਂ ਕਾਰਵਾਈ ਕਰਨੀ।
ਪੁਲਿਸ ਵੱਲੋਂ ਕਾਰਵਾਈ ਹੋਵੇ।
ਤੇ ਇਹ ਸਾਰੀ ਘਟਨਾ ਦੀ ਸੀਸੀਟੀਵੀ ਵੀਡੀਓ ਬਣੀ ਹੈ ਜੀ?
ਸਾਰਾ ਕੁਝ ਵੀਡੀਓ ਬਣੀਆਂ, ਸਾਰੀਆਂ ਵੀਡੀਓ ਜਾ ਕੇ ਵਿਖਾਈਆਂ ਵੀ, ਕੋਈ ਸਾਡਾ ਮਸਲਾ ਹਾਲੇ ਤੱਕ ਤਿੰਨ ਮਹੀਨੇ ਹੋ ਚੱਲੇ, ਕੋਈ ਹੱਲ ਨਹੀਂ ਹੋਇਆ। ਹਾਂਜੀ।
ਤੇ ਹੁਣ ਬੇਟੇ ਦੀ ਕੀ ਕੰਡੀਸ਼ਨ ਹੈ?
ਬੇਟੇ ਦੀ ਕੰਡੀਸ਼ਨ ਇਹ ਆ ਵੀ ਅਮਨਦੀਪ ਹਸਪਤਾਲ ਸੀ, ਅਮਨਦੀਪ ਨੇ ਆਖਿਆ ਵੀ ਥੱਲੇ ਵਾਲਾ ਧੜ ਦੀ ਮੈਂ ਕੋਈ ਗਰੰਟੀ ਨਹੀਂ, ਚੱਲ ਨਹੀਂ ਸਕਦਾ। ਅਸੀਂ ਉਹਨੂੰ ਜਲੰਧਰ ਖੜਿਆ ਬੱਚੇ ਨੂੰ, ਸਾਡਾ ਲੁਧਿਆਣੇ ਵੀ ਇਲਾਜ ਚੱਲਣ ਡਿਆ। ਅਸੀਂ ਉਦੋਂ ਦੇ ਭੱਜੇ ਹੀ ਫਿਰਨ ਡੇ, ਹਾਲੇ ਤੱਕ ਸਾਡਾ ਕੋਈ ਮਸਲਾ ਨਹੀਂ ਹੋਇਆ।
ਕਾਫੀ ਪੈਸਾ ਲੱਗ ਗਿਆ, ਕਰਜ਼ਾਈ ਹੋ ਗਏ ਜੇ?
ਪੈਸਾ ਸਾਡਾ ਤੇ ਪੈਸੇ ਵੱਲੋਂ ਤੇ ਗੱਲ ਹੀ ਛੱਡ ਦੋ ਵੀ ਪੰਜੀ ਲੱਖ ਰੁਪਈਆ ਸਾਡਾ ਲੱਗ ਗਿਆ, ਬਹੁਤ ਜ਼ਿਆਦਾ ਅਸੀਂ ਕਰਜ਼ਾਈ ਹੋ ਗਏ।
ਕਰਜ਼ਾਈ ਹੋ ਗਏ ਜੀ?
ਇੰਨੇ ਮੈਂ ਕਰ ਨਹੀਂ ਸਕਦਾ ਤੇ ਜਿੰਨਾ ਮੈਂ ਚੁੱਕ ਚੁਕਾ ਕੇ ਆਪਣੇ ਬੱਚੇ ਦੀ ਖਾਤਰ ਆਪਣਾ ਪੈਸਾ ਲਵਾਂ।
ਤੇ ਸਰਕਾਰ ਤੋਂ ਕੋਈ ਮੰਗ ਕਰਦੇ ਹੋ?
ਸਰਕਾਰ ਕੋਲ ਇਹੋ ਮੰਗ ਕਰਨ ਦੇ ਆ ਵੀ ਜੋ ਸਾਡਾ ਮਤਲਬ ਵੀ ਕਲੇਮ ਹੈ, ਹੱਕ ਸਾਨੂੰ ਮਿਲਣਾ ਚਾਹੀਦਾ।
ਤੇ ਹੁਣ ਪੁਲਿਸ ਵੱਲੋਂ ਤੁਹਾਡੇ ਉੱਤੇ ਕ੍ਰੋਸ ਪਰਚੇ ਵੀ ਕੀਤੇ ਜਾ ਰਹੇ?
ਤੇ ਧੱਕਾ ਸਾਡਾ ਕ੍ਰਾਸ ਪਰਸੇ ਤੁਹਾਨੂੰ ਪਤਾ ਹੀ ਹੈ, ਕੋਈ ਧੱਕਾ ਹੋਣ ਡਿਆ ਸਾਰਾ ਕੁਝ।
ਹੂੰ। ਸਰਕਾਰ ਦਾ ਪ੍ਰੈਸ਼ਰ ਪੈਣ ਡਿਆ।
ਪੈਣ ਡਿਆ ਸਰਕਾਰ ਦਾ ਪ੍ਰੈਸ਼ਰ।
ਹੁਣ ਮੰਗ ਕਰਦੇ ਇਨਸਾਫ?
ਮੰਗ ਤੇ ਅਸੀਂ ਉਹ ਕਰਦੇ ਆ ਵੀ ਸਾਡਾ ਜੋ ਇਨਸਾਫ ਹੋਣਾ ਚਾਹੀਦਾ, ਜੋ ਵੀ ਸਾਡਾ ਬੱਚੇ ਦਾ, ਸਾਡਾ ਬੱਚਾ ਕਮਾਊ ਹੀ ਸਾਲ ਦਾ ਦਸ ਬਾਰਾਂ ਲੱਖ ਰੁਪਈਆ ਕਮਾਉਂਦਾ ਹੈ। ਸਾਡਾ ਸਾਰਾ ਸਰਕਲ ਉਹਦੇ ਸਿਰ ਤੇ ਹੀ, ਬੱਚੇ ਦੇ ਸਿਰ ਤੇ। ਤੇ ਇਹ ਵੇਲੇ ਜਿਹੜੇ ਹੁਣ ਅਸੀਂ ਵਿਹਲੇ ਹੋ ਕੇ ਬੈਠੇ ਆ ਘਰ।
ਇਹ ਇਹ ਜੀ ਕੋਹਾਲੀ ਪਿੰਡ ਦੇ ਵਿੱਚ ਇੱਕੀ ਅੱਠ ਤਰੀਕ ਇੱਕੀ ਅੱਠ ਪੱਚੀ ਨੂੰ ਇੱਕ ਦੋ ਪਾਰਟੀਆਂ ਦੇ ਵਿੱਚ ਝਗੜਾ ਹੋਇਆ ਸੀਗਾ, ਜਿਸ ਸੰਬੰਧ ਦੇ ਵਿੱਚ ਅਸੀਂ ਇੱਕ ਸੌ ਸਤਾਨਵੇਂ ਨੰਬਰ ਐਫ ਆਈ ਆਰ ਥਾਣਾ ਲੋਪੋਕੇ ਵਿਖੇ ਦਰਜ ਕੀਤੀ ਸੀ।
ਵੀਡੀਓ ਵਾਇਰਲ ਹੋ
ਹਾਰਟ ਕੇਸ ਸੀਗਾ ਨਾਲ ਆਰਮਜ਼ ਐਕਟ ਦੇ ਅਧੀਨ, ਔਰ ਇਹਦੇ ਵਿੱਚ ਇੱਕ ਮਨਰੂਪ ਸਿੰਘ ਨਾਂ ਦਾ ਨੌਜਵਾਨ ਜ਼ਖਮੀ ਹੋਇਆ ਸੀਗਾ ਔਰ ਉਹ ਕੁਲਬੀਰ ਸਿੰਘ ਦੇ ਬਿਆਨਾਂ ਤੇ ਪਰਚਾ ਦਰਜ ਹੋਇਆ, ਔਰ ਛੱਬੀ ਅੱਠ ਦੋ ਹਜ਼ਾਰ ਪੱਚੀ ਨੂੰ ਇਸੇ ਸੰਬੰਧ ਦੇ ਵਿੱਚ ਕ੍ਰਾਸ ਕੇਸ ਦਰਜ ਕੀਤਾ ਗਿਆ। ਇਹਦੇ ਵਿੱਚ ਦੋਵੇਂ ਪਾਰਟੀਆਂ ਗ੍ਰਿਫਤਾਰੀ ਤੋਂ ਬਚਦੀਆਂ ਅੱਗੇ ਪਿੱਛੇ ਨੇ ਔਰ ਜਲਦੀ ਇਹਨਾਂ ਦੋਵਾਂ ਤੋਂ ਗ੍ਰਿਫਤਾਰੀ ਕੀਤੀ ਜਾਊਗੀ।
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਇਹ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਕਿਉਂਕਿ ਇਹ ਕ੍ਰਾਸ ਕੇਸ ਆ, ਇਹਦੇ ਵਿੱਚ ਦੋਵਾਂ ਪਾਰਟੀਆਂ ਦੇ ਅਗੇਂਸਟ ਪਰਚੇ ਦਰਜ ਆ ਔਰ ਦੋਵੇਂ ਪਾਰਟੀਆਂ ਆਪਣੀ ਗ੍ਰਿਫਤਾਰੀ ਤੋਂ ਅੱਗੇ ਪਿੱਛੇ ਨੇ ਔਰ ਜਲਦੀ ਹੀ ਦੋਵਾਂ ਪਾਰਟੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਸਰ, ਜਿਹਦੀ ਗੋਲੀ ਲੱਗੀ ਉਹਦੀ ਕੰਡੀਸ਼ਨ?
ਉਹਦੇ ਜੀ ਗੋਲੀ ਲੱਗੀ ਆ, ਸੀਰੀਅਸ ਇੰਜਰੀ ਆ ਉਹਦੇ, ਤਿੰਨ ਸੌ ਸੱਤ ਦਾ ਪਰਚਾ ਤਾਂ ਉਹਦੇ ਦਰਜ ਕੀਤਾ ਗਿਆ।